ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. US Citizenship and Immigration Services ਨੇ ਯੂਐਸ ਬੈਂਕ ਖਾਤੇ ਤੋਂ ਇਲੈਕਟ੍ਰੋਨਿਕ ਡੈਬਿਟ ਦੀ ਵਰਤੋਂ ਕਰਕੇ ਫਾਈਲਿੰਗ ਫੀਸ ਦਾ ਭੁਗਤਾਨ ਕਰਨ ਦਾ ਇੱਕ ਨਵਾਂ ਤਰੀਕਾ ਲਾਗੂ ਕਰ ਦਿੱਤਾ ਹੈ। ACH ਲੈਣ ਦੇਣ ਦੇ ਲਈ ਭੁਗਤਾਨ ਕ੍ਰੈਡਿਟ ਕਾਰਡ ਜਾਂ ਫਿਰ ਡੈਬਿਟ ਕਾਰਡ ਜਾਂ ACH debit ਲੈਣ ਦੇਣ ਰਾਹੀਂ ਕਿਸੇ ਅਮਰੀਕੀ ਬੈਂਕ ਖਾਤੇ ਤੋਂ ਕੀਤੇ ਜਾ ਸਕਦੇ ਨੇ। 28 ਅਕਤੂਬਰ 2025 ਤੋਂ H1B ਅਤੇ ਗ੍ਰੀਨ ਕਾਰਡ ਬਿਨੈਕਾਰਾਂ ਨੂੰ ਸਾਰੀਆਂ USCIS filing ਫੀਸਾਂ ਦਾ ਭੁਗਤਾਨ ਅਮਰੀਕੀ ਬੈਂਕ ਖਾਤੇ ਜਾਂ ਕ੍ਰੈਡਿਟ ਜਾਂ ਡੈਬਿਟ ਕਾਰਡ ਰਾਹੀਂ ਇਲੈਕਟ੍ਰੋਨਿਕ ਤੌਰ ਤੇ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਕਿਉਂਕਿ USCIS ਹੁਣ ਪਟੀਸ਼ਨਾਂ ਜਾਂ ਫਿਰ ਅਰਜ਼ੀਆਂ ਦੇ ਲਈ ਕਾਗਜ਼ੀ ਚੈੱਕ ਜਾਂ ਮਨੀ ਆਰਡਰ ਸਵੀਕਾਰ ਨਹੀਂ ਕਰੇਗਾ।
ਅਮਰੀਕਾ ਨੇ ਇਹ ਹੁਕਮ ਦਿੱਤਾ ਹੈ ਕਿ USCIS ਨੂੰ ਜਮ੍ਹਾਂ ਕਰਵਾਈਆਂ ਗਈਆਂ ਲਾਭ ਬੇਨਤੀਆਂ ਦੇ ਲਈ ਫਾਈਲਿੰਗ ਫੀਸ ਦਾ ਭੁਗਤਾਨ ਸਿਰਫ ਇਲੈਕਟ੍ਰੋਨਿਕ ਤਰੀਕੇ ਦੇ ਨਾਲ ਕੀਤਾ ਜਾਣਾ ਚਾਹੀਦਾ ਹੈ। ਨਵਾਂ ਨਿਯਮ ਇਹ ਹੈ ਕਿ ਅਮਰੀਕੀ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਸੇਵਾਵਾਂ 28 ਅਕਤੂਬਰ ਤੋਂ ਸਿਰਫ ਕਾਗਜ਼ ਦਾਖਲੇ ਕੀਤੇ ਫਾਰਮਾਂ ਦੇ ਲਈ ਇਲੈਕਟ੍ਰੋਨਿਕ ਤਰੀਕੇ ਦੇ ਨਾਲ ਭੁਗਤਾਨ ਸਵੀਕਾਰ ਕਰਨਗੀਆਂ। ਇਸ ਤੋਂ ਇਲਾਵਾ ਭੁਗਤਾਨ ਸਿਰਫ ਅਮਰੀਕੀ ਬੈਂਕ ਖਾਤੇ ਰਾਹੀਂ ਹੀ ਕਰਨ ਦੀ ਲੋੜ ਹੋਵੇਗੀ। ਜੇਕਰ ਭੁਗਤਾਨ ਅਸਫਲ ਹੁੰਦਾ ਹੈ ਤਾਂ ਗੈਰ ਅਮਰੀਕੀ ਬੈਂਕ ਖਾਤਿਆਂ ਤੋਂ ਆਉਂਦੇ ਨੇ ਤਾਂ ਸਾਰੀਆਂ ਅਰਜ਼ੀਆਂ ਰੱਦ ਕਰ ਦਿੱਤੀਆਂ ਜਾਣਗੀਆਂ। 28 ਅਕਤੂਬਰ ਤੋਂ ਬਾਅਦ USCIS ਸਿਰਫ ਫਾਰਮ G1650 ਦੀ ਵਰਤੋਂ ਕਰਕੇ ACH debit ਲੈਣ ਦੇਣ, ਫਾਰਮ G1450 ਦੀ ਵਰਤੋਂ ਕਰਕੇ ਕ੍ਰੈਡਿਟ ਕਾਰਡ ਭੁਗਤਾਨ ਸਵੀਕਾਰ ਕਰ ਰਿਹਾ ਹੈ। ਇਹ ਨਵਾਂ ACH debit ਭੁਗਤਾਨ ਵਿਕਲਪ ਫਾਰਮ G1450 ਦੀ ਵਰਤੋਂ ਕਰਕੇ ਕ੍ਰੈਡਿਟ ਕਾਰਡ ਦੁਆਰਾ ਭੁਗਤਾਨ ਕਰਨ ਦੇ ਮੌਜੂਦਾ ਵਿਕਲਪਾਂ ਤੋਂ ਇਲਾਵਾ ਹੈ, ਜੋ ਵਿਅਕਤੀਆਂ ਨੂੰ ਲੋੜੀਂਦੀਆਂ ਫੀਸਾਂ ਦਾ ਭੁਗਤਾਨ ਕਰਨ ਦੇ ਲਈ ਵਿਕਲਪ ਦਿੰਦਾ ਹੈ। ਸਾਰੀਆਂ USCIS ਪਟੀਸ਼ਨਾਂ ਅਤੇ ਅਰਜ਼ੀਆਂ ਦੇ ਲਈ ਫਾਈਲਿੰਗ ਫੀਸਾਂ ਜਿਨ੍ਹਾਂ ਦੇ ਲਈ ਭੁਗਤਾਨ ਦੀ ਲੋੜ ਹੁੰਦੀ ਹੈ, ਜਿਵੇਂ ਕਿ H1B, ਨਿਰਭਰ ਜਾਂ ਵਿਦਿਆਰਥੀ ਐਕਸਟੈਂਸ਼ਨ, ਕੰਮ ਅਧਿਕਾਰ ਅਤੇ ਗ੍ਰੀਨ ਕਾਰਡ ਅਰਜ਼ੀਆਂ, ਹੁਣ ਕਾਰਡ ਜਾਂ ਅਮਰੀਕੀ ਬੈਂਕ ਖਾਤੇ ਦੁਆਰਾ ਇਲੈਕਟ੍ਰੋਨਿਕ ਤੌਰ ਉੱਤੇ ਭੁਗਤਾਨ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਡ੍ਰੀਮ ਦੇ CEO ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ। ਇਸ ਦੇ ਨਾਲ ਹੀ ਲਿਟਵਿਨੋਵ ਅੱਗੇ ਕਹਿੰਦੇ ਨੇ ਕਿ ਕਾਗਜ਼ੀ ਚੈੱਕ ਹੁਣ ਸਵੀਕਾਰ ਨਹੀਂ ਕੀਤੇ ਜਾਣਗੇ ਅਤੇ ਜੇਕਰ ਭੁਗਤਾਨ ਅਸਫਲ ਹੁੰਦਾ ਹੈ ਤਾਂ ਫਾਈਲਿੰਗ ਰੱਦ ਕਰ ਦਿੱਤੀ ਜਾਵੇਗੀ। ਸਿਰਫ ਕੁਝ ਸ਼੍ਰੇਣੀਆਂ ਹੀ ਫੀਸ ਮੁਕਤ ਰਹਿੰਦੀਆਂ ਨੇ ਅਤੇ ਇਲੈਕਟ੍ਰੋਨਿਕ ਤੌਰ ਉੱਤੇ ਭੁਗਤਾਨ ਕਰਨ ਦੇ ਵਿੱਚ ਅਸਮਰੱਥ ਲੋਕਾਂ ਦੇ ਲਈ ਸੀਮਤ ਮੁਸ਼ਕਲਾਂ ਛੋਟਾਂ ਉਪਲਬਧ ਨੇ, ਲਿਟਵਿਨੋਵ ਨੇ ਅੱਗੇ ਕਿਹਾ। H1B green card ਧਾਰਕ ਬਿਨੈਕਾਰ ਅਤੇ ਹੋਰ ਪਟੀਸ਼ਨਰਾਂ ਨੂੰ ਇਹ ਯਕੀਨੀ ਬਣਾਉਣ ਦੀ ਜ਼ਰੂਰਤ ਹੈ ਕਿ ਉਹਨਾਂ ਦੇ ਖਾਤਿਆਂ ਦੇ ਵਿੱਚ ਸਾਰੀਆਂ ਫਾਈਲਿੰਗ ਫੀਸਾਂ ਨੂੰ ਪੂਰਾ ਕਰਨ ਦੇ ਲਈ ਕਾਫੀ ਫੰਡ ਨੇ। ਸਾਰੇ ਬਿਨੈਕਾਰ, ਪਟੀਸ਼ਨ ਅਤੇ ਬੇਨਤੀਕਰਤਾ ਜੋ USCIS ਕੋਲ ਲਾਭ ਬੇਨਤੀਆਂ ਦਾਇਰ ਕਰਦੇ ਨੇ ਅਤੇ ਫੀਸਾਂ ਦਾ ਭੁਗਤਾਨ ਕਰਦੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਲਿਟਵੋਨ ਦੇ ਅਨੁਸਾਰ ਵਿਦੇਸ਼ੀ ਕਾਮਿਆਂ ਦੇ ਲਈ ਪਟੀਸ਼ਨਾਂ ਦਾਇਰ ਕਰਨ ਵਾਲੇ ਮਾਲਕ, ਉਦਾਹਰਣ ਦੇ ਵਜੋਂ H1B, H2B, ਵਿਦੇਸ਼ੀ ਨਾਗਰਿਕ ਵਿਅਕਤੀ ਜੋ ਸਥਿਤੀ ਵਿੱਚ ਤਬਦੀਲੀ, ਵਿਸਥਾਰ, ਯਾਤਰਾ ਦਸਤਾਵੇਜ਼, ਵਿੱਦਿਅਕ ਸੰਸਥਾਵਾਂ, ਰਿਸ਼ਤੇਦਾਰ, ਸਪਾਂਸਰ ਅਤੇ ਇਮੀਗ੍ਰੇਸ਼ਨ ਵਕੀਲ ਵਰਗੀਆਂ ਪਟੀਸ਼ਨਾਂ ਜਾਂ ਅਰਜ਼ੀਆਂ ਦਾਇਰ ਕਰਦੇ ਨੇ, ਜੋ ਵਿਦੇਸ਼ੀ ਵਿਦਿਆਰਥੀਆਂ, ਆਸ਼ਰਿਤ ਅਤੇ ਕਿਸੇ ਵੀ ਭੁਗਤਾਨਕਰਤਾ ਦੇ ਲਈ ਫਾਈਲਿੰਗ ਨੂੰ ਸੰਭਾਲਦੇ ਨੇ ਜਿਸ ਨੇ ਪਹਿਲਾਂ ਫਾਈਲਿੰਗ ਫੀਸ ਦਾ ਭੁਗਤਾਨ ਕਰਨ ਦੇ ਲਈ ਚੈੱਕ ਮਨੀ ਆਰਡਰ ਦੀ ਵਰਤੋਂ ਕੀਤੀ ਸੀ, ਉਹ ਪ੍ਰਭਾਵਿਤ ਹੋਣਗੇ। ਜੇਕਰ ਤੁਹਾਡੇ ਕੋਲ ਯੂਐਸ ਬੈਂਕ ਖਾਤਾ ਨਹੀਂ ਹੈ ਤਾਂ ਤੁਸੀਂ ਫਾਰਮ G1650 ਦੀ ਵਰਤੋਂ ਨਹੀਂ ਕਰ ਸਕਦੇ, ਪਰ ਤੁਸੀਂ ਫਾਰਮ G1450 credit card ਲੈਣ ਦੇਣ ਦੇ ਲਈ ਅਧਿਕਾਰ ਜਮ੍ਹਾਂ ਕਰ ਸਕਦੇ ਹੋ ਅਤੇ ਫਾਈਲਿੰਗ ਫੀਸਾਂ ਦਾ ਭੁਗਤਾਨ ਕਰਨ ਦੇ ਲਈ ਪ੍ਰੀਪੇਡ ਕ੍ਰੈਡਿਟ ਕਾਰਡਾਂ ਦੀ ਵਰਤੋਂ ਵੀ ਕਰ ਸਕਦੇ ਹੋ। ਦੱਸਦੀਏ ਵਿਦਿਆਰਥੀ ਜੋ H1B ਬਿਨੈਕਾਰਾਂ ਨੂੰ ਜ਼ਰੂਰੀ ਤੌਰ ਉੱਤੇ ਅਮਰੀਕੀ ਬੈਂਕ ਖਾਤੇ ਖੋਲ੍ਹਣ ਦੀ ਲੋੜ ਨਹੀਂ ਹੈ। ACH debit ਵਿਕਲਪ ਦੀ ਵਰਤੋਂ ਕਰਨ ਦੇ ਲਈ ਭੁਗਤਾਨਕਰਤਾ ਨੂੰ ਅਮਰੀਕੀ ਬੈਂਕ ਖਾਤੇ ਤੋਂ ਕਢਵਾਉਣ ਦਾ ਅਧਿਕਾਰ ਦੇਣਾ ਪਵੇਗਾ। USCIS ਕਹਿੰਦਾ ਹੈ ਕਿ ਜੇਕਰ ਤੁਹਾਡੇ ਕੋਲ ਅਮਰੀਕੀ ਬੈਂਕ ਖਾਤਾ ਨਹੀਂ ਹੈ ਤਾਂ ਤੁਸੀਂ ਫਾਰਮ G1650 ਦੀ ਵਰਤੋਂ ਨਹੀਂ ਕਰ ਸਕਦੇ। ਵਿਕਲਪ ਫਾਰਮ G1450 ਰਾਹੀਂ ਕ੍ਰੈਡਿਟ ਜਾਂ ਡੈਬਿਟ ਕਾਰਡ ਦੀ ਵਰਤੋਂ ਕਰਨਾ ਹੈ। ਇਸ ਦਾ ਮਤਲਬ ਹੈ ਕਿ ਭਾਵੇਂ ਕਿਸੇ ਕੋਲ ਅਮਰੀਕੀ ਬੈਂਕ ਖਾਤਾ ਨਹੀਂ ਹੈ, ਉਹ ਹਜੇ ਵੀ ਅਮਰੀਕਾ ਦੁਆਰਾ ਜਾਰੀ ਕੀਤੇ ਜਾ ਰਹੇ ਸਵੀਕਾਰਯੋਗ ਕਾਰਡ ਜਾਂ ਪ੍ਰੀਪੇਡ ਕਾਰਡ ਵਿਕਲਪ ਰਾਹੀਂ ਭੁਗਤਾਨ ਕਰ ਸਕਦੇ ਨੇ।
ਸਿਟੀਜ਼ਨਸ਼ਿਪ ਐਂਡ ਇਮੀਗ੍ਰੇਸ਼ਨ ਸਰਵਿਸਿਜ਼ ਨੇ ਯੂਐਸ ਬੈਂਕ ਖਾਤੇ ਤੋਂ ਇਲੈਕਟ੍ਰੋਨਿਕ ਡੈਬਿਟ ਦੀ ਵਰਤੋਂ ਕਰਕੇ ਫਾਈਲਿੰਗ ਫੀਸ ਦਾ ਭੁਗਤਾਨ ਕਰਨ ਦਾ ਇੱਕ ਨਵਾਂ ਤਰੀਕਾ ਲਾਗੂ ਕਰ ਦਿੱਤਾ ਹੈ। ACH ਲੈਣ ਦੇਣ ਦੇ ਲਈ ਭੁਗਤਾਨ ਕ੍ਰੈਡਿਟ ਕਾਰਡ ਜਾਂ ਫਿਰ ਡੈਬਿਟ ਕਾਰਡ ਜਾਂ ACH debit ਲੈਣ ਦੇਣ ਰਾਹੀਂ ਕਿਸੇ ਅਮਰੀਕੀ ਬੈਂਕ ਖਾਤੇ ਤੋਂ ਕੀਤੇ ਜਾ ਸਕਦੇ ਨੇ। 28 ਅਕਤੂਬਰ 2025 ਤੋਂ H1B ਅਤੇ ਗ੍ਰੀਨ ਕਾਰਡ ਬਿਨੈਕਾਰਾਂ ਨੂੰ ਸਾਰੀਆਂ USCIS filing ਫੀਸਾਂ ਦਾ ਭੁਗਤਾਨ ਅਮਰੀਕੀ ਬੈਂਕ ਖਾਤੇ ਜਾਂ ਕ੍ਰੈਡਿਟ ਜਾਂ ਡੈਬਿਟ ਕਾਰਡ ਰਾਹੀਂ ਇਲੈਕਟ੍ਰੋਨਿਕ ਤੌਰ ਤੇ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਕਿਉਂਕਿ USCIS ਹੁਣ ਪਟੀਸ਼ਨਾਂ ਜਾਂ ਫਿਰ ਅਰਜ਼ੀਆਂ ਦੇ ਲਈ ਕਾਗਜ਼ੀ ਚੈੱਕ ਜਾਂ ਮਨੀ ਆਰਡਰ ਸਵੀਕਾਰ ਨਹੀਂ ਕਰੇਗਾ।
ਅਮਰੀਕਾ ਨੇ ਹੁਕਮ ਦਿੱਤਾ ਹੈ ਕਿ USCIS ਨੂੰ ਜਮ੍ਹਾਂ ਕਰਵਾਈਆਂ ਗਈਆਂ ਲਾਭ ਬੇਨਤੀਆਂ ਦੇ ਲਈ ਫਾਈਲਿੰਗ ਫੀਸ ਦਾ ਭੁਗਤਾਨ ਸਿਰਫ ਇਲੈਕਟ੍ਰੋਨਿਕ ਤਰੀਕੇ ਦੇ ਨਾਲ ਕੀਤਾ ਜਾਣਾ ਚਾਹੀਦਾ ਹੈ। ਨਵਾਂ ਨਿਯਮ ਇਹ ਹੈ ਕਿ ਅਮਰੀਕੀ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਸੇਵਾਵਾਂ 28 ਅਕਤੂਬਰ ਤੋਂ ਸਿਰਫ ਕਾਗਜ਼ ਦਾਖਲੇ ਕੀਤੇ ਫਾਰਮਾਂ ਦੇ ਲਈ ਇਲੈਕਟ੍ਰੋਨਿਕ ਤਰੀਕੇ ਦੇ ਨਾਲ ਭੁਗਤਾਨ ਸਵੀਕਾਰ ਕਰਨਗੀਆਂ। ਇਸ ਤੋਂ ਇਲਾਵਾ ਭੁਗਤਾਨ ਸਿਰਫ ਅਮਰੀਕੀ ਬੈਂਕ ਖਾਤੇ ਰਾਹੀਂ ਹੀ ਕਰਨ ਦੀ ਲੋੜ ਹੋਵੇਗੀ। ਜੇਕਰ ਭੁਗਤਾਨ ਅਸਫਲ ਹੁੰਦਾ ਹੈ ਤਾਂ ਗੈਰ ਅਮਰੀਕੀ ਬੈਂਕ ਖਾਤਿਆਂ ਤੋਂ ਆਉਂਦੇ ਨੇ ਤਾਂ ਸਾਰੀਆਂ ਅਰਜ਼ੀਆਂ ਰੱਦ ਕਰ ਦਿੱਤੀਆਂ ਜਾਣਗੀਆਂ। 28 ਅਕਤੂਬਰ ਤੋਂ ਬਾਅਦ USCIS ਸਿਰਫ ਫਾਰਮ G1650 ਦੀ ਵਰਤੋਂ ਕਰਕੇ ACH debit ਲੈਣ ਦੇਣ, ਫਾਰਮ G1450 ਦੀ ਵਰਤੋਂ ਕਰਕੇ ਕ੍ਰੈਡਿਟ ਕਾਰਡ ਭੁਗਤਾਨ ਸਵੀਕਾਰ ਕਰ ਰਿਹਾ ਹੈ। ਇਹ ਨਵਾਂ ACH debit ਭੁਗਤਾਨ ਵਿਕਲਪ ਫਾਰਮ G1450 ਦੀ ਵਰਤੋਂ ਕਰਕੇ ਕ੍ਰੈਡਿਟ ਕਾਰਡ ਦੁਆਰਾ ਭੁਗਤਾਨ ਕਰਨ ਦੇ ਮੌਜੂਦਾ ਵਿਕਲਪਾਂ ਤੋਂ ਇਲਾਵਾ ਹੈ, ਜੋ ਵਿਅਕਤੀਆਂ ਨੂੰ ਲੋੜੀਂਦੀਆਂ ਫੀਸਾਂ ਦਾ ਭੁਗਤਾਨ ਕਰਨ ਦੇ ਲਈ ਵਿਕਲਪ ਦਿੰਦਾ ਹੈ। ਸਾਰੀਆਂ USCIS ਪਟੀਸ਼ਨਾਂ ਅਤੇ ਅਰਜ਼ੀਆਂ ਦੇ ਲਈ ਫਾਈਲਿੰਗ ਫੀਸਾਂ ਜਿਨ੍ਹਾਂ ਦੇ ਲਈ ਭੁਗਤਾਨ ਦੀ ਲੋੜ ਹੁੰਦੀ ਹੈ, ਜਿਵੇਂ ਕਿ H1B, ਨਿਰਭਰ ਜਾਂ ਵਿਦਿਆਰਥੀ ਐਕਸਟੈਂਸ਼ਨ, ਕੰਮ ਅਧਿਕਾਰ ਅਤੇ ਗ੍ਰੀਨ ਕਾਰਡ ਅਰਜ਼ੀਆਂ, ਹੁਣ ਕਾਰਡ ਜਾਂ ਅਮਰੀਕੀ ਬੈਂਕ ਖਾਤੇ ਦੁਆਰਾ ਇਲੈਕਟ੍ਰੋਨਿਕ ਤੌਰ ਉੱਤੇ ਭੁਗਤਾਨ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਡ੍ਰੀਮ ਦੇ CEO ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ।
ਇਸ ਦੇ ਨਾਲ ਹੀ ਲਿਟਵਿਨੋਵ ਅੱਗੇ ਕਹਿੰਦੇ ਨੇ ਕਿ ਕਾਗਜ਼ੀ ਚੈੱਕ ਹੁਣ ਸਵੀਕਾਰ ਨਹੀਂ ਕੀਤੇ ਜਾਣਗੇ ਅਤੇ ਜੇਕਰ ਭੁਗਤਾਨ ਅਸਫਲ ਹੁੰਦਾ ਹੈ ਤਾਂ ਫਾਈਲਿੰਗ ਰੱਦ ਕਰ ਦਿੱਤੀ ਜਾਵੇਗੀ। ਸਿਰਫ ਕੁਝ ਸ਼੍ਰੇਣੀਆਂ ਹੀ ਫੀਸ ਮੁਕਤ ਰਹਿੰਦੀਆਂ ਨੇ ਅਤੇ ਇਲੈਕਟ੍ਰੋਨਿਕ ਤੌਰ ਉੱਤੇ ਭੁਗਤਾਨ ਕਰਨ ਦੇ ਵਿੱਚ ਅਸਮਰੱਥ ਲੋਕਾਂ ਦੇ ਲਈ ਸੀਮਤ ਮੁਸ਼ਕਲਾਂ ਛੋਟਾਂ ਉਪਲਬਧ ਨੇ, ਲਿਟਵਿਨੋਵ ਨੇ ਅੱਗੇ ਕਿਹਾ। H-1B green card ਧਾਰਕ ਬਿਨੈਕਾਰ ਅਤੇ ਹੋਰ ਪਟੀਸ਼ਨਰਾਂ ਨੂੰ ਇਹ ਯਕੀਨੀ ਬਣਾਉਣ ਦੀ ਜ਼ਰੂਰਤ ਹੈ ਕਿ ਉਹਨਾਂ ਦੇ ਖਾਤੇ ਦੇ ਵਿੱਚ ਸਾਰੀਆਂ ਫਾਈਲਿੰਗ ਫੀਸਾਂ ਨੂੰ ਪੂਰਾ ਕਰਨ ਦੇ ਲਈ ਕਾਫੀ ਫੰਡ ਨੇ। ਸਾਰੇ ਬਿਨੈਕਾਰ, ਪਟੀਸ਼ਨ ਅਤੇ ਬੇਨਤੀਕਰਤਾ ਜੋ USCIS ਕੋਲ ਲਾਭ ਬੇਨਤੀਆਂ ਦਾਇਰ ਕਰਦੇ ਨੇ ਅਤੇ ਫੀਸਾਂ ਦਾ ਭੁਗਤਾਨ ਕਰਦੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਲਿਟਵੋਨ ਦੇ ਅਨੁਸਾਰ ਵਿਦੇਸ਼ੀ ਕਾਮਿਆਂ ਦੇ ਲਈ ਪਟੀਸ਼ਨਾਂ ਦਾਇਰ ਕਰਨ ਵਾਲੇ ਮਾਲਕ, ਉਦਾਹਰਣ ਦੇ ਵਜੋਂ H-1B, H-2B, ਵਿਦੇਸ਼ੀ ਨਾਗਰਿਕ ਵਿਅਕਤੀ ਜੋ ਸਥਿਤੀ ਵਿੱਚ ਤਬਦੀਲੀ, ਵਿਸਥਾਰ, ਯਾਤਰਾ ਦਸਤਾਵੇਜ਼, ਵਿੱਦਿਅਕ ਸੰਸਥਾਵਾਂ, ਰਿਸ਼ਤੇਦਾਰ, ਸਪਾਂਸਰ ਅਤੇ ਇਮੀਗ੍ਰੇਸ਼ਨ ਵਕੀਲ ਵਰਗੀਆਂ ਪਟੀਸ਼ਨਾਂ ਜਾਂ ਅਰਜ਼ੀਆਂ ਦਾਇਰ ਕਰਦੇ ਨੇ, ਜੋ ਵਿਦੇਸ਼ੀ ਵਿਦਿਆਰਥੀਆਂ, ਆਸ਼ਰਿਤ ਅਤੇ ਕਿਸੇ ਵੀ ਭੁਗਤਾਨਕਰਤਾ ਦੇ ਲਈ ਫਾਈਲਿੰਗ ਨੂੰ ਸੰਭਾਲਦੇ ਨੇ ਜਿਸ ਨੇ ਪਹਿਲਾਂ ਫਾਈਲਿੰਗ ਫੀਸ ਦਾ ਭੁਗਤਾਨ ਕਰਨ ਦੇ ਲਈ ਚੈੱਕ ਮਨੀ ਆਰਡਰ ਦੀ ਵਰਤੋਂ ਕੀਤੀ ਸੀ, ਉਹ ਪ੍ਰਭਾਵਿਤ ਹੋਣਗੇ। ਜੇਕਰ ਤੁਹਾਡੇ ਕੋਲ US bank ਖਾਤਾ ਨਹੀਂ ਹੈ ਤਾਂ ਤੁਸੀਂ ਫਾਰਮ G1650 ਦੀ ਵਰਤੋਂ ਨਹੀਂ ਕਰ ਸਕਦੇ, ਪਰ ਤੁਸੀਂ ਫਾਰਮ G1450 credit card ਲੈਣ ਦੇਣ ਦੇ ਲਈ ਅਧਿਕਾਰ ਜਮ੍ਹਾਂ ਕਰ ਸਕਦੇ ਹੋ ਅਤੇ ਫਾਈਲਿੰਗ ਫੀਸਾਂ ਦਾ ਭੁਗਤਾਨ ਕਰਨ ਦੇ ਲਈ ਪ੍ਰੀਪੇਡ ਕ੍ਰੈਡਿਟ ਕਾਰਡਾਂ ਦੀ ਵਰਤੋਂ ਵੀ ਕਰ ਸਕਦੇ ਹੋ। ਦੱਸ ਦਈਏ, ਵਿਦਿਆਰਥੀ ਜੋ H-1B ਬਿਨੈਕਾਰਾਂ ਨੂੰ ਜ਼ਰੂਰੀ ਤੌਰ ਉੱਤੇ ਅਮਰੀਕੀ ਬੈਂਕ ਖਾਤੇ ਖੋਲ੍ਹਣ ਦੀ ਲੋੜ ਨਹੀਂ ਹੈ। ACH debit ਵਿਕਲਪ ਦੀ ਵਰਤੋਂ ਕਰਨ ਦੇ ਲਈ ਭੁਗਤਾਨਕਰਤਾ ਨੂੰ ਅਮਰੀਕੀ ਬੈਂਕ ਖਾਤੇ ਤੋਂ ਕਢਵਾਉਣ ਦਾ ਅਧਿਕਾਰ ਦੇਣਾ ਪਵੇਗਾ। USCIS ਕਹਿੰਦਾ ਹੈ ਕਿ ਜੇਕਰ ਤੁਹਾਡੇ ਕੋਲ ਅਮਰੀਕੀ ਬੈਂਕ ਖਾਤਾ ਨਹੀਂ ਹੈ ਤਾਂ ਤੁਸੀਂ ਫਾਰਮ G1650 ਦੀ ਵਰਤੋਂ ਨਹੀਂ ਕਰ ਸਕਦੇ। ਵਿਕਲਪ ਫਾਰਮ G1450 ਰਾਹੀਂ ਕ੍ਰੈਡਿਟ ਜਾਂ ਡੈਬਿਟ ਕਾਰਡ ਦੀ ਵਰਤੋਂ ਕਰਨਾ ਹੈ। ਇਸ ਦਾ ਮਤਲਬ ਹੈ ਕਿ ਭਾਵੇਂ ਕਿਸੇ ਕੋਲ ਅਮਰੀਕੀ ਬੈਂਕ ਖਾਤਾ ਨਹੀਂ ਹੈ, ਉਹ ਹਜੇ ਵੀ ਅਮਰੀਕਾ ਦੁਆਰਾ ਜਾਰੀ ਕੀਤੇ ਜਾ ਰਹੇ ਸਵੀਕਾਰਯੋਗ ਕਾਰਡ ਜਾਂ ਪ੍ਰੀਪੇਡ ਕਾਰਡ ਵਿਕਲਪ ਰਾਹੀਂ ਭੁਗਤਾਨ ਕਰ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।